ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਵੈਸਟਮਿਨਸਟਰ ਗੁਰਦੁਆਰਾ ਸਾਹਿਬ ਸੁਖ ਸਾਗਰ ਵਿੱਚ ਖੜੇ ਹਾਂ, ਜਿੱਥੇ ਅੱਜ ਪੰਜਵੀਂ ਪਾਤਸ਼ਾਹੀ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦਾ ਸ਼ਹੀਦੀ ਗੁਰਪੁਰਬ ਮਨਾਇਆ ਜਾ ਰਿਹਾ ਹੈ। ਸਵੇਰੇ ਤੋਂ ਹੀ ਸੰਗਤਾਂ ਦਾ ਇੱਥੇ ਆਣਾ ਸ਼ੁਰੂ ਹੋ ਗਿਆ ਸੀ। ਹੁਣ ਸ਼ਾਮ ਹੋਣ ਵਾਲੀ ਹੈ। ਇਸ ਵੇਲੇ ਤੱਕ ਪ੍ਰੋਗਰਾਮ ਸਾਰੇ ਚੱਲ ਰਹੇ ਹਨ। ਸੰਗਤਾਂ ਵਿੱਚ ਭਾਰੀ ਉਤਸ਼ਾਹ ਹੈ। ਇਹ ਕੈਨੇਡਾ ਦਾ ਸ਼ਹਿਰ, ਜਿੱਥੇ ਲੱਗਦਾ ਹੈ ਕਿ ਅਸੀਂ ਕਿਸੇ ਮਿੰਨੀ ਪੰਜਾਬ ਵਿੱਚ ਆਏ ਹੋਏ ਹਾਂ। ਬੜਾ ਹੀ ਅੱਛਾ ਦ੍ਰਿਸ਼ ਇੱਥੇ ਤੁਸੀਂ ਦੇਖ ਸਕਦੇ ਹੋ। ਅਸੀਂ ਤੁਹਾਨੂੰ ਲੰਗਰ ਹਾਲ ਵਿੱਚ ਵੀ ਲੈ ਚੱਲਾਂਗੇ। ਅੱਜ ਜੋ ਵੱਡਾ ਪ੍ਰੋਗਰਾਮ ਹੈ, ਉਹ ਇੱਥੋਂ ਲਗਭਗ 4-5 ਮਿੰਟ ਦੀ ਡਰਾਈਵ ਤੇ ਹੈ, ਜਿੱਥੇ ਅਸੀਂ 10-12 ਮਿੰਟ ਚੱਲ ਕੇ ਵੀ ਅਸੀਂ ਉੱਥੇ ਪਹੁੰਚ ਸਕਦੇ ਹਾਂ। ਉੱਥੇ ਕਿਉਂਕਿ ਇੱਕ ਬੜੇ ਮੈਦਾਨ ਵਿੱਚ ਦੀਵਾਨ ਸਜਾਇਆ ਗਿਆ ਹੈ, ਤਾਂ ਸੰਗਤਾਂ ਦਾ ਉੱਥੇ ਭਾਰੀ ਇਕੱਠ ਹੈ, ਜੋ ਕੀਰਤਨ ਦਾ ਆਨੰਦ ਲੈ ਰਹੀਆਂ ਹਨ। ਨਾਲ ਹੀ ਉੱਥੇ ਸੰਗਤ ਵੱਲੋਂ ਬੜਾ ਹੀ ਖਾਣ ਪੀਣ ਦੇ ਸਟਾਲ ਲਗਾਏ ਗਏ ਹਨ। ਲੱਗ ਰਿਹਾ ਅਸੀਂ ਤੁਹਾਨੂੰ ਰੂਬਰੂ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ, ਤੁਹਾਨੂੰ ਹੁਣ ਲੰਗਰ ਹਾਲ ਵਿੱਚ ਲੈ ਚੱਲਦੇ ਹਾਂ।
ਜਸਵੰਤ ਸਿੰਘ ਕੁਮਾਰ। ਮੀਠਾ ਮੇਰੇ ਮਾਲਕ ਸ਼ਬਦ ਲਗੋ, ਸ਼ਬਦ ਲਗੋ, ਲਗੋ ਗੁਰ ਮੀਠਾ।
ਖੁਲਿਓ ਕਰਮ ਭਇਓ ਪਰਗਾਸਾ।
ਅੱਜ ਇੱਥੇ ਪੰਜਵੀਂ ਪਾਤਸ਼ਾਹੀ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦਾ ਸ਼ਹੀਦੀ ਗੁਰਪੁਰਬ ਮਨਾਇਆ ਜਾ ਰਿਹਾ। ਅੱਜ ਸਵੇਰ ਤੋਂ ਕੀਰਤਨ ਦਰਬਾਰ, ਕਥਾ ਵਿਚਾਰ ਇੱਥੇ ਚੱਲ ਰਹੇ ਹਨ। ਸੰਗਤਾਂ ਵੀ ਭਾਰੀ ਤਾਦਾਦ ਵਿੱਚ ਇੱਥੇ ਪਹੁੰਚ ਕੇ ਗੁਰਬਾਣੀ ਦਾ ਆਨੰਦ ਲੈ ਰਹੀਆਂ ਹਨ। ਉੱਥੇ ਸਕੂਲ ਹੈ, ਉਸ ਦੀ ਗਰਾਊਂਡ ਵਿੱਚ ਰੱਖਿਆ ਗਿਆ ਕਿਉਂਕਿ ਸੰਗਤਾਂ ਦੀ ਭਾਰੀ ਗਿਣਤੀ ਹੈ ਤੇ ਇਸ ਕੋਲੋਂ ਜਿਹੜਾ ਹੈ ਬਾਕੀ ਪ੍ਰੋਗਰਾਮ ਜਿਹੜਾ ਉੱਥੇ ਚੱਲ ਰਿਹਾ ਹੈ।
ਮੀਠਾ ਮੇਰੇ ਮਨ ਸ਼ਬਦ ਲਗੋ, ਸ਼ਬਦ ਲਗੋ, ਲਗੋ ਗੁਰ ਮੀਠਾ। ਖੁਲਿਓ ਕਰਮ ਭਇਓ ਪਰਗਾਸਾ।
ਹਾਂ।
ਇੱਕ ਫੜਾ ਦਿਓ।
ਨਿੰਬੂ ਪਾਣੀ ਦੀ ਸੇਵਾ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਵਾਹਿ ਫਤਿਹ।
ਲਓ ਜੀ, ਆ ਗਿਆ, ਆ ਗਿਆ, ਆ ਗਿਆ। ਵਾਹਿਗੁਰੂ।
ਇੱਥੇ ਫੰਕਸ਼ਨ ਹੈ, ਆ ਜਾਓ।
बोलो, हम दूसरे रिलीजन के लोगों को बुला रहे हैं।
और ਵਿੱਚ ਕਰ ਦਿਓ।
नहीं।
ਕੋਟ ਨਾ ਆਤਾ ਇਸ ਪੰਛੀ ਕੋਟ ਨਾ।
ਟੇਸਟ
ਸਤਿਗੁਰੂ ਅਕਾਲ ਪੁਰਖ ਕਿਰਪਾ ਕਰਨ। ਜਿਉ ਦਰਿਆ ਤੇਰਾ ਹਰ ਜਨ ਤੇਰੇ ਆ, ਕੇਤੇ ਬਣੇ ਅਸੰਖ ਅਵਗੁਣ ਮੇਰੇ ਆ। ਮਾਨ ਕਰੋ ਤੁਮ ਉਪਰ ਮੇਰੇ ਪ੍ਰੀਤਮ ਪਿਆਰੇ, ਹਮ ਅਪਰਾਧੀ ਸਭ ਤੁਹਾਕੋ ਤੁਮ ਬਖਸ਼ਣਹਾਰੇ। ਕਰ ਕਿਰਪਾ ਕਿਰਪਾਲ ਆਪੇ ਬਖਸ਼ ਲੈ, ਸਦਾ ਸਦਾ ਜਪੀ ਤੇਰਾ ਨਾਮ। ਸਤਿਗੁਰੂ ਪਾਏ ਪੈ ਸਤਿਗੁਰੂ ਬਖਸ਼ਿਸ਼ ਕਰਨ। ਗੁਰੂ ਅਰਜਨ ਸਾਹਿਬ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਜੁੜੇ ਹਾਂ। ਗੁਰੂ ਸਾਹਿਬ ਜੀ ਦੇ ਚਰਨਾਂ 'ਚ ਇਹੀ ਅਰਦਾਸ ਕਰੀਏ, ਸਾਡੀ ਭਾਵਨਾ, ਸਾਡੀ ਅਰਦਾਸ ਇਹ ਬਣ ਜਾਵੇ, ਸਿੱਖ ਮਤ ਸਭ ਬੁੱਧ ਤੁਮਾਰੀ, ਮੰਦਰ ਛਾਵਾਂ ਤੇਰੇ, ਤੁਝ ਬਿਨ ਅਵਰ ਨਾ ਜਾਣਾ ਮੇਰੇ ਸਾਹਿਬਾ, ਗੁਣ ਗਾਵਾਂ ਨਿਤ ਤੇਰੇ। ਸਤਿਗੁਰੂ ਜੀ ਇਸੇ ਤਰ੍ਹਾਂ ਹੀ ਗੁਰੂ ਘਰ ਦੇ ਸਮੂਹ ਪ੍ਰਬੰਧਕਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਇਹਨਾਂ ਤੋਂ ਸੇਵਾਵਾਂ ਲੈਂਦੇ ਰਹਿਣ। ਜਿੰਨੀਆਂ ਵੀ ਗੁਰੂ ਕੀਆਂ ਸੰਗਤਾਂ ਦੂਰ ਦੁਰਾਡੇ ਤੋਂ ਪਹੁੰਚੀਆਂ ਨੇ। ਗੁਰੂ ਸਾਹਿਬ ਸਭਨਾਂ ਦੀਆਂ ਹਾਜ਼ਰੀਆਂ ਦਰ ਪ੍ਰਵਾਨ ਕਰਨ, ਸੋ ਦਾਸਰਿਆਂ ਦੀ ਇੰਨੀ ਸੇਵਾ ਪ੍ਰਵਾਨ ਕਰਨੀ। ਆਓ ਹੁਣ ਪੰਥ ਦੇ ਮਹਾਨ ਕੀਰਤਨੀਏ ਭਾਈ ਹਰਜੋਤ ਸਿੰਘ ਜੀ ਜ਼ਖਮੀ, ਉਹਨਾਂ ਦੇ ਪਾਸੋਂ ਗੁਰੂ ਕੀ ਪਾਵਨ ਬਾਣੀ ਦਾ ਕੀਰਤਨ ਸਰਵਣ ਕਰਨਾ ਕਰੀਏ ਜੀ।
ਵਾਹਿਗੁਰੂ ਜੀ, ਵਾਹਿਗੁਰੂ ਜੀ। ਵਾਹਿਗੁਰੂ ਜੀ, ਵਾਹਿਗੁਰੂ ਜੀ। ਹੇ ਪ੍ਰਾਣਨਾਥ ਗੋਬਿੰਦ, ਕਿਰਪਾ ਨਿਧਾਨ ਜਗਤ ਗੁਰੂ, ਹੇ ਸੰਸਾਰ ਤਾਪ ਹਰਣੈ ਕਰੁਣਾ ਮੈਂ ਸਭ ਦੁੱਖ ਹਰੋ। ਹੇ ਸਰਨ ਜੋਗ ਦਇਆ ਦੀਨਾਨਾਥ ਮਾਇਆ ਕਰੋ, ਸ਼ਰੀਰ ਸਸਤ ਖੀਣ ਸਾਮੈ ਸਿਮਰਤ ਨਾਨਕ ਨਾਮ। ਸਿਰ ਮਸਤਕ ਰਖਿਆ ਪਾਰ ਬ੍ਰਹਮ, ਹਸਤ ਕਾਇਆ ਰਖਿਆ ਪਰਮੇਸ਼ਰ, ਆਤਮਾ ਰਖਿਆ ਗੋਪਾਲ ਸੁਆਮੀ, ਧੰਨ ਚਰਨ ਰਖਿਆ ਜਗਦੀਸ਼। ਸਰਬ ਰਖਿਆ ਗੁਰ ਪਿਆਰੇ, ਭੈ ਭੂਖ ਨਾ ਚੱਲੈ, ਪੜਿਆ ਅਨਾਥ ਨਾਥੈ ਸਰਬ ਨਾਨਕ। ਸਾਰੰਗ ਮਹਲਾ ਪੰਜਵਾਂ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ। ਧੰਨ ਧੰਨ ਸਤਿਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ। ਮੇਰੇ ਮਨ ਸ਼ਬਦ ਲਗੋ, ਸ਼ਬਦ ਲਗੋ, ਲਗੋ ਗੁਰ ਮੀਠਾ, ਲਗੋ ਗੁਰ ਮੀਠਾ। ਮੇਰੇ ਮਨ ਸ਼ਬਦ ਲਗੋ, ਸ਼ਬਦ ਲਗੋ, ਲਗੋ ਗੁਰ ਮੀਠਾ।